ਹਸਪਤਾਲ ਖਾਸ ਕਰਕੇ ਮੈਂ ਕਹਾਂਗਾ, ਆਪਣੇ ਸਾਡੇ ਇੱਥੋਂ ਦੇ ਸਾਬਕਾ ਵਿਧਾਇਕ ਬਲਬੀਰ ਸਿੰਘ ਸਿੱਧੂ ਜੀ ਬਾਰ-ਬਾਰ ਰੌਲਾ ਪਾਉਂਦੇ ਵਿਕਾਸ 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 ਵਿਕਾਸ, ਕਹਿੰਦੇ ਨਹੀਂ ਰੁਕਦੇ। ਪਰ ਮੈਂ ਹੈਰਾਨ ਹੁੰਦਾ ਕਿਹੜੇ ਵਿਕਾਸ ਦੀ ਗੱਲ ਕਰਦੇ ਨੇ। ਈ ਐਸ I ਹਸਪਤਾਲ ਤੀਹ ਬੈੱਡਾਂ ਦਾ ਹਸਪਤਾਲ ਹੈ ਔਰ ਇਹ ਸਿਹਤ ਮੰਤਰੀ ਸੀ, ਉੱਥੇ ਸਿਰਫ ਰੈਫਰਲ ਦਿੱਤਾ ਜਾਂਦਾ, ਉੱਥੇ ਕਿਸੇ ਬੰਦੇ ਦਾ ਇਲਾਜ ਨਹੀਂ ਹੁੰਦਾ। ਮੇਰੇ ਖਿਆਲ ਨਾਲ ਪਿਛਲੇ ਪੰਦਰਾਂ ਸਾਲਾਂ ਤੋਂ ਉੱਥੇ ਕਿਸੇ ਬੰਦੇ ਨੂੰ ਸਟਿਚਸ ਵੀ ਨਹੀਂ ਲੱਗੇ ਹੋਣੇ। ਉੱਥੇ ਦੇ ਆਪਰੇਸ਼ਨ ਥੀਏਟਰ ਦਾ ਇੰਨਾ ਬੁਰਾ ਹਾਲ ਹੈ, ਸੰਨ ਸੰਤਾਲੀ ਦੀਆਂ ਮਸ਼ੀਨਾਂ ਉੱਥੇ ਪਈਆਂ ਨੇ। ਸੋ ਇਹ ਖੋਖਲੀਆਂ ਗੱਲਾਂ ਕਰਕੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਲੋਕਾਂ ਨੇ ਇਸ ਵਾਰੀ ਇਹਨਾਂ ਦੀ ਗੱਲਾਂ 'ਚ ਨਹੀਂ ਆਉਣਾ।
ਟੋਟਲ ਵਿਕਾਸ ਦੀ ਤੁਸੀਂ ਗੱਲ ਕੀਤੀ, ਲੇਕਿਨ ਆਪਾਂ ਗੱਲ ਕਰਦੇ ਹਾਂ, ਜੇਕਰ ਤੁਸੀਂ ਜਿੱਤ ਕੇ ਆਉਂਦੇ ਹੋ ਤੇ ਇੰਡਸਟਰੀਜ਼ ਵਾਸਤੇ ਮੁੱਢਲਾ ਕੰਮ ਕੀ ਹੋਏਗਾ?
ਜੀ। ਦੇਖੋ ਜੀ, ਸਭ ਤੋਂ ਪਹਿਲੇ ਤਾਂ ਈਜ਼ ਆਫ ਡੂਇੰਗ ਬਿਜ਼ਨਸ ਹੋਣੀ ਚਾਹੀਦੀ ਹੈ। ਸਾਡੇ ਜਿੱਥੇ BJP ਰਾਜ ਸਟੇਟਾਂ 'ਚ ਦੇਖੋ ਕਿੱਦਾਂ ਇੰਡਸਟਰੀ ਭੱਜ ਭੱਜ ਜਾ ਰਹੀ ਹੈ। ਯੂਪੀ ਜਿਹੜੀ ਸਭ ਤੋਂ ਪਿਛੜਾ ਸਟੇਟ ਮੰਨਿਆ ਜਾਂਦਾ ਸੀ, ਬਿਮਾਰੂ ਸਟੇਟ ਮੰਨਿਆ ਜਾਂਦਾ ਸੀ, ਸਾਡੀ ਸਰਕਾਰ ਆਉਣ ਤੋਂ ਬਾਅਦ ਉੱਥੇ ਅੱਜ ਇੰਡਸਟਰੀ ਧੜਾ ਧੜ ਲੱਗ ਰਹੀ ਹੈ। ਨੋਇਡਾ ਦੇਖੋ ਕਿੰਨਾ ਡਿਵੈਲਪ ਕਰ ਰਿਹਾ, ਚਾਈਨਾ ਨੇ ਕਿੰਨੀਆਂ ਉੱਥੇ ਲਿਆ ਕੇ ਮੇਕ ਇਨ ਇੰਡੀਆ ਦੇ ਅੰਡਰ ਫੈਕਟਰੀਆਂ ਕਿੰਨੇ ਕੰਪਨੀਆਂ ਨੇ ਲਾਤੀਆਂ ਨੇ। punjab ਨੂੰ ਮੌਕਾ ਮਿਲੇਗਾ, ਸਾਡਾ ਜਿੱਥੇ ਜ਼ੋਰ ਪਏਗਾ ਅਸੀਂ ਜ਼ੋਰ ਮਾਰਾਂਗੇ। ਡਬਲ ਇੰਜਨ ਦੀ ਸਰਕਾਰ ਇੱਦਾਂ ਹੀ ਨਹੀਂ, ਪੀਜੇ ਸਿੰਘ ਜੀ ਨੇ ਵੀ ਇੱਥੇ ਬਾਕੀ ਭਰਾਵਾਂ ਨੇ ਕਿਹਾ ਕਿ ਸੈਂਟਰ ਸਟੇਟ ਜਦੋਂ ਰਲ ਕੇ ਕੰਮ ਕਰਨਗੇ ਤੇ ਸਟੇਟ ਅੱਗੇ ਜਾਏਗੀ।
ਸਰ, ਪਿਛਲੇ ਦਿਨਾਂ ਦਿੱਲੀ 'ਚ ਇੱਕ ਆ- ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉੱਥੇ ਇੱਕ ਘਟਨਾ ਹੋਈ ਸੀ ਕੁੜੀ ਨੂੰ ਲੈ ਕੇ ਜੀ। ਉਹਨੂੰ ਲੈ ਕੇ ਕਹਿੰਦੇ ਵੀ ਇਹ ਪਹਿਲਾਂ ਸਿੱਖਾਂ ਦੀ ਕੁੜੀ ਹੈ, ਫਿਰ ਕਹਿੰਦੇ ਹਿੰਦੂਆਂ ਦੀ, ਔਰ ਬਿਆਨ ਆਇਆ ਮਿਨਿਸਟਰੀ ਤੋਂ ਕਿ ਇਹ ਹਿੰਦੂਆਂ ਦੀ ਕੁੜੀ ਹੈ। ਇਹਨੂੰ ਆਪਾਂ ਕਿਵੇਂ ਲੈਂਦੇ ਹਾਂ?
ਦੇਖੋ ਜੀ, ਮਾਨਸ ਕੀ ਏਕ ਜਾਤ ਸਭੇ ਏਕੋ ਪਹਿਚਾਨ, ਏਕਮ ਸੱਤਾ ਵਿਪਰਾ ਬਹੁਧਾ ਵਦੰਤੀ, ਵਸੁਦੇਵ ਕੁਟੁੰਬਕਮ। ਅਸੀਂ ਮੈਂ ਹੱਥ ਜੋੜ ਕੇ ਸਾਰਿਆਂ ਅੱਗੇ ਇਹੀ ਪ੍ਰਾਰਥਨਾ ਕਰਦਾ ਕਿ ਭਾਈ ਇਹ ਜਾਤ ਪਾਤ ਤੋਂ ਉੱਠ ਜਾਓ। ਸਾਡੇ ਗੁਰੂ ਮਹਾਰਾਜ ਰੋਂਦੇ ਚਲੇ ਗਏ, ਤੁਸੀਂ ਇਹਨਾਂ ਦੀ ਗੱਲ ਨਹੀਂ ਕਦੀ ਮੰਨੀ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਮੱਥਾ ਟੇਕਦਾ, ਉਹ ਜਗ੍ਹਾ ਜਗ੍ਹਾ ਪ੍ਰਚਾਰ ਕਰਦੇ ਚਲੇ ਗਏ ਕਿ ਤੁਸੀਂ ਕਿਰਪਾ ਕਰਕੇ ਇਹ ਜਾਤ ਪਾਤ ਤੋਂ ਉੱਠੋ, ਦੇਸ਼ ਦੇ ਵਾਸਤੇ ਸਾਰੇ ਸਮਾਜ ਨੂੰ ਇਕੱਠਾ ਹੋ ਕੇ ਕੰਮ ਕਰੋ। ਹਿੰਦੂ ਸਿੱਖ ਨੂੰ ਜਦੋਂ ਆਪਾਂ ਅੱਡ ਅੱਡ ਕਰਨਾ ਹੀ ਸਭ ਤੋਂ ਵੱਡੀ ਬੇਕਦਰੀ ਆ, ਸਭ ਤੋਂ ਵੱਡਾ ਪਾਪ ਹੈ।
ਸੰਜੀਵ ਜੀ, ਪੀ
ਤੇ ਦਿੱਲੀ ਦੀ ਲਾਅ ਐਂਡ ਆਰਡਰ ਦੀ ਸਥਿਤੀ ਕਿਵੇਂ ਸਮਝਦੇ ਹੋ ਤੁਸੀਂ?
ਮੈਂ ਦਿੱਲੀ ਬਾਰੇ ਤੇ ਕਿਆ ਤੁਸੀਂ ਮੈਨੂੰ ਪੁੱਛਣਾ ਚਾਹੁੰਦੇ ਹੋ? ਤੁਸੀਂ ਤੇ ਮੈਨੂੰ punjab ਬਾਰੇ ਪੁੱਛੋ ਜੋ ਪੁੱਛਣਾ, mohali ਬਾਰੇ ਪੁੱਛੋ ਜੋ ਪੁੱਛਣਾ।
ਨਹੀਂ, ਉਹ punjab 'ਚ ਕਹਿ ਰਹੇ ਨੇ ਕਿ ਦਿੱਲੀ ਮਾਡਲ ਆਪਾਂ ਲਾਗੂ ਕਰਾਂਗੇ।
ਸੰਜੀਵ ਜੀ, ਪੀਐਮ ਮੋਦੀ ਜੀ।
ਮੈਂ ਦੇਖੋ ਜੀ, ਅਰਵਿੰਦ ਕੇਜਰੀਵਾਲ ਜੀ ਨੂੰ ਇੱਕ ਵਰਡ ਬੜਾ ਵਧੀਆ ਲੱਗਿਆ, ਛਪੰਜਾ ਇੰਚ ਦੀ ਮੋਦੀ ਜੀ ਦੀ ਸੀਨੇ ਦੇ ਸਾਈਜ਼ ਦਾ। ਉਹ ਹੁਣ ਸਾਈਜ਼ ਤੇ ਛਪੰਜਾ ਇੰਚ ਕਰ ਨਹੀਂ ਸਕਦੇ, ਉਹਨਾਂ ਨੇ ਜ਼ਬਾਨ ਛਪੰਜਾ ਇੰਚ ਦੀ ਕਰ ਲਈ ਹੋਈ ਆ, ਜੋ ਮੂੰਹ 'ਚ ਆਉਂਦਾ ਬੋਲੀ ਤੁਰੀ ਜਾਂਦੇ ਨੇ। ਤੁਸੀਂ ਦੇਖੋ ਦਿੱਲੀ ਦਾ ਜੇ ਮਹੱਲਾ ਜਿਹੜਾ ਮੁਹੱਲਾ ਕਲੀਨਿਕ ਹੈ, ਜੇ ਇੰਨਾ ਵਧੀਆ ਹੁੰਦਾ ਤੇ ਮੈਨੂੰ ਦੱਸੋ ਤੁਸੀਂ ਕਿ ਉੱਥੇ ਕਰੋਨਾ ਕਾਲ ਦੇ ਵਿੱਚ ਇੰਜੈਕਸ਼ਨ ਕਿਉਂ ਨਹੀਂ ਲੱਗੇ ਲੋਕਾਂ ਨੂੰ? ਜਗ੍ਹਾ ਜਗ੍ਹਾ ਵੀਡੀਓ ਆ ਰਹੇ ਨੇ, ਗਾਵਾਂ ਘੁੰਮ ਰਹੀਆਂ ਨੇ ਉਹਦੇ ਅੰਦਰ। ਦਿੱਲੀ ਦਾ ਵਿਕਾਸ ਮਾਡਲ ਇਹ ਹੈ ਕਿ ਦਿੱਲੀ ਦੇ ਜਿਹੜੇ ਮੌਲਵੀ ਆ ਉਹਨਾਂ ਨੂੰ ਅਠਾਰਾਂ ਹਜ਼ਾਰ ਰੁਪਏ ਮਹੀਨੇ ਦੀ ਪੈਨਸ਼ਨ ਦਿੱਤੀ ਜਾਂਦੀ ਹੈ। ਪਾਠੀਆਂ ਨੂੰ ਕਿਉਂ ਨਹੀਂ ਦਿੱਤੀ ਜਾਂਦੀ? ਜਿਹੜੇ ਮੰਦਰਾਂ ਦੇ ਪੰਡਤ ਹੈ ਉਹਨਾਂ ਨੂੰ ਕਿਉਂ ਨਹੀਂ ਦਿੱਤੀ ਜਾਂਦੀ? ਦੀ ਜਿਹਦੀ ਸੀਨੇ ਦੇ ਸਾਈਜ਼ ਦਾ ਉਹ ਹੁਣ ਸਾਈਜ਼ ਤੇ ਛਪੰਜਾ ਇੰਚ ਕਰ ਨਹੀਂ ਸਕਦੇ, ਉਹਨਾਂ ਨੇ ਜ਼ਬਾਨ ਛਪੰਜਾ ਇੰਚ ਦੀ ਕਰ ਲਈ ਹੋਈ ਆ, ਜੋ ਮੂੰਹ 'ਚ ਆਉਂਦਾ ਬੋਲੀ ਤੁਰੀ ਜਾਂਦੇ ਨੇ। ਤੁਸੀਂ ਦੇਖੋ ਦਿੱਲੀ ਦਾ ਜੇ ਮੁਹੱਲਾ ਜਿਹੜਾ ਮੁਹੱਲਾ ਕਲੀਨਿਕ ਹੈ, ਜੇ ਇੰਨਾ ਵਧੀਆ ਹੁੰਦਾ ਤੇ ਮੈਨੂੰ ਦੱਸੋ ਤੁਸੀਂ ਕਿ ਉੱਥੇ ਕਰੋਨਾ ਕਾਲ ਦੇ ਵਿੱਚ ਇੰਜੈਕਸ਼ਨ ਕਿਉਂ ਨਹੀਂ ਲੱਗੇ ਲੋਕਾਂ ਨੂੰ? ਜਗ੍ਹਾ ਜਗ੍ਹਾ ਵੀਡੀਓ ਆ ਰਹੇ ਨੇ, ਗਾਵਾਂ ਘੁੰਮ ਰਹੀਆਂ ਨੇ ਉਹਦੇ ਅੰਦਰ। ਦਿੱਲੀ ਦਾ ਵਿਕਾਸ ਮਾਡਲ ਇਹ ਹੈ ਕਿ ਦਿੱਲੀ ਦੇ ਜਿਹੜੇ ਮੌਲਵੀ ਆ, ਉਹਨਾਂ ਨੂੰ ਅਠਾਰਾਂ ਹਜ਼ਾਰ ਰੁਪਏ ਮਹੀਨੇ ਦੀ ਪੈਨਸ਼ਨ ਦਿੱਤੀ ਜਾਂਦੀ ਹੈ। ਪਾਠੀਆਂ ਨੂੰ ਕਿਉਂ ਨਹੀਂ ਦਿੱਤੀ ਜਾਂਦੀ? ਜਿਹੜੇ ਮੰਦਰਾਂ ਦੇ ਪੰਡਤ ਹੈ, ਉਹਨਾਂ ਨੂੰ ਕਿਉਂ ਨਹੀਂ ਦਿੱਤੀ ਜਾਂਦੀ? ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੇ ਅਸੀਂ ਆਏ, ਅਸੀਂ ਦਿੱਲੀ ਦਾ ਵਿਕਾਸ ਮਾਡਲ ਤੇ ਲਾਗੂ ਨਹੀਂ ਕਰਨਾ। ਹਿੰਦੁਸਤਾਨ 'ਚ ਯਮੁਨਾ ਜੇ ਸਭ ਤੋਂ ਵੱਧ ਕਿਤੇ ਪ੍ਰਦੂਸ਼ਿਤ ਹੈ, ਇਹ ਦਿੱਲੀ ਦੇ ਵਿਕਾਸ ਮਾਡਲ ਦੇ ਵਿੱਚ ਹੈ। ਦਿੱਲੀ ਦੇ ਅੰਦਰ ਜਦੋਂ ਯਮੁਨਾ ਐਂਟਰ ਕਰਦੀ ਹੈ, ਸਭ ਤੋਂ ਵੱਧ ਪ੍ਰਦੂਸ਼ਿਤ ਹੋ ਜਾਂਦੀ ਹੈ। ਕਿਉਂ ਹੋ ਜਾਂਦੀ ਹੈ? ਸੋ ਮੈਨੂੰ ਨਹੀਂ ਲੱਗਦਾ ਕੋਈ ਦਿੱਲੀ ਦਾ ਵਿਕਾਸ ਮਾਡਲ ਚਾਹੁੰਦਾ, ਔਰ ਖਾਸ ਕਰਕੇ ਇੰਡਸਟਰੀਲਿਸਟ ਤੇ ਬਿਲਕੁਲ ਹੀ ਨਹੀਂ ਚਾਹੁੰਦੇ ਕਿ ਕੀ ਕਹਿੰਦੇ ਨੇ ਉਹਨਾਂ ਦਾ ਵਿਕਾਸ ਮਾਡਲ ਇੱਥੇ ਲਾਗੂ ਹੋਵੇ।
ਸੰਜੀਵ ਜੀ, ਪੀਐਮ ਮੋਦੀ ਜੀ ਸੋਲਾਂ ਜਗ੍ਹਾ ਤੇ ਅੱਜ ਵਰਚੁਅਲ ਰੈਲੀਆਂ ਨੂੰ ਜਿਹੜੇ ਸੰਬੋਧਨ ਕਰ ਰਹੇ ਨੇ, ਤੇ punjab ਦੇ ਵਿੱਚ ਉਹਨਾਂ ਦਾ ਆਉਣ ਦਾ ਕੋਈ ਅੱਗੇ ਕੋਈ ਪ੍ਰੋਗਰਾਮ, ਕੋਈ ਇਨਫੋਰਮੇਸ਼ਨ?
ਦੇਖੀਏ, ਇਹ ਇਹ ਮੇਰਾ ਮੇਰਾ ਉਹ ਸਤਰ ਨਹੀਂ ਹੈਗਾ ਕਿ ਮੈਂ ਮੈਨੂੰ ਉਹਨਾਂ ਦਾ ਪ੍ਰੋਗਰਾਮ ਪਤਾ ਹੁੰਦਾ ਹੋਵੇ ਜਾਂ ਮੈਂ ਉਹਦੇ ਬਾਰੇ ਕੋਈ ਟਿੱਪਣੀ ਕਰ ਸਕਾਂ। ਇਹ ਕੁਐਸਚਨ ਤੁਸੀਂ ਸਾਡੀ ਸਟੇਟ ਲੀਡਰਸ਼ਿਪ ਨੂੰ ਜੇ ਪੁੱਛੋਗੇ ਤੇ ਉਹ ਤੁਹਾਨੂੰ ਜ਼ਿਆਦਾ ਵਧੀਆ ਜਵਾਬ ਦੇ ਸਕਣਗੇ। ਧੰਨਵਾਦ।